ਪੱਪੂ ਦੇ ਡੈਡੀ।
ਹਾਂਜੀ।
ਮੇਲਾ ਚਿੰਤਪੁਰਨੀ ਮਾਂ ਦਾ ਆ ਗਿਆ। ਪੱਪੂ ਦੇ ਡੈਡੀ, ਮੇਲਾ ਚਿੰਤਪੁਰਨੀ ਮਾਂ ਦਾ ਆ ਗਿਆ।
ਚੱਲ ਸੁਖਨਾ ਲਾ ਆਈਏ, ਚੱਲ ਸੁਖਨਾ ਲਾ ਆਈਏ, ਚੰਗੇ ਵੇਲੇ ਚੇਤਾ ਤੈਨੂੰ ਆ ਗਿਆ।
ਪੱਪੂ ਦੇ ਡੈਡੀ, ਮੇਲਾ ਚਿੰਤਪੁਰਨੀ ਮਾਂ ਦਾ ਆ ਗਿਆ। ਪੱਪੂ ਦੇ ਡੈਡੀ, ਮੇਲਾ ਚਿੰਤਪੁਰਨੀ ਮਾਂ ਦਾ ਆ ਗਿਆ, ਆ ਗਿਆ। ਤੁਸੀਂ ਕਿਹਾ ਸੀ।
ਹਾਂਜੀ, ਸਾਰੇ ਦਰਸ਼ਕਾਂ ਨੂੰ ਜੈ ਮਾਤਾ ਦੀ। ਸੋ ਅੱਜ ਅਸੀਂ ਪਹੁੰਚੇ ਹਾਂ ਹਿਮਾਚਲ ਪ੍ਰਦੇਸ਼ ਦੇ ਪਿੰਡ ਅਲੋਹ ਵਿਖੇ, ਜਿੱਥੇ ਮਾਤਾ ਚਿੰਤਪੁਰਨੀ ਲੰਗਰ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਹਰ ਸਾਲ ਜਿਹੜਾ ਲੰਗਰ ਇੱਥੇ ਲਗਾਇਆ ਜਾਂਦਾ ਸਾਵਣ ਮਹੀਨੇ ਦੇ ਸੰਬੰਧ ਵਿੱਚ। ਸੋ ਇਹਨਾਂ ਦਾ ਜਿਹੜਾ ਲੰਗਰ ਹੈ ਪੈਂਤੀਵੇਂ ਸਾਲ ਚ ਪੁੱਜ ਚੁੱਕਾ ਹੈ। ਸੋ ਪੈਂਤੀ ਸਾਲ ਹੋ ਗਏ ਨੇ ਇਹ ਜਿਹੜੀਆਂ ਸੰਗਤਾਂ ਵਾਸਤੇ ਇੱਥੇ ਰਹਿਣ ਦਾ ਪ੍ਰਬੰਧ, ਖਾਣ ਦਾ ਪ੍ਰਬੰਧ ਇਹਨਾਂ ਵੱਲੋਂ ਕੀਤਾ ਜਾਂਦਾ ਹੈ। ਖ- ਭੁਲੱਥ ਖਸਣ ਮਾਤਾ ਚਿੰਤਪੁਰਨੀ ਲੰਗਰ ਪ੍ਰਬੰਧਕ ਕਮੇਟੀ ਵੱਲੋਂ ਅੱਜ ਅਸੀਂ ਉਹਨਾਂ ਦੇ ਲੰਗਰ 'ਚ ਪੁੱਜੇ ਹਾਂ। ਸੋ ਉਹਨਾਂ ਨਾਲ ਗੱਲਬਾਤ ਕਰਕੇ ਪੁੱਛਦੇ ਹਾਂ ਵੀ ਇਹ ਇੰਨਾ ਚਿਰ ਹੋ ਗਿਆ ਇਹਨਾਂ ਨੂੰ ਲੰਗਰ ਆਉਂਦੇ, ਕੀ ਕਹਿਣਾ ਚਾਹੁੰਦੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੁੰਦੇ, ਜਿਹੜਾ ਪੈਂਤੀ ਸਾਲ ਹੋ ਗਏ ਨੇ ਤੁਹਾਨੂੰ ਇਹ ਲੰਗਰ ਲਗਾਉਂਦੇ ਨੂੰ?
ਸਭ ਤੋਂ ਪਹਿਲਾਂ ਤਾਂ ਜੈਕਾਰਾ ਮਾਂ ਚਿੰਤਪੁਰਨੀ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਸਾਰੇ ਦੇਸ਼ ਵਿਦੇਸ਼ ਦੇ ਸੰਗਤਾਂ ਨੂੰ ਮਾਂ ਮਾਈ ਜੀ ਦੇ ਇਸ ਸਾਵਣ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਇਹ ਪੈਂਤੀਵਾਂ ਭੰਡਾਰਾ ਜੋ ਹੈ, ਪੈਂਤੀ ਸਾਲ ਹੋ ਚੁੱਕੇ ਹਨ ਪੂਰੇ ਔਰ ਲਗਾਤਾਰ ਨਿਰੰਤਰ ਇਹ ਪੈਂਤੀ ਸਾਲ ਤੋਂ ਚੱਲ ਰਿਹਾ, ਚੌਵੀ ਘੰਟੇ ਲਗਾਤਾਰ। ਔਰ ਇਹਦੇ ਵਿੱਚ ਜੋ ਵੀ ਸੰਗਤਾਂ ਆਉਂਦੀਆਂ ਹਨ, ਉਹ ਆਪਣਾ ਯੋਗਦਾਨ ਵੀ ਪਾਉਂਦੀਆਂ ਹਨ, ਸੇਵਾ ਵੀ ਕਰਦੀਆਂ ਹਨ। ਤਨ ਮਨ ਧਨ ਦੇ ਨਾਲ ਉਹ ਹਰ ਤਰ੍ਹਾਂ ਜਿਸ ਤਰ੍ਹਾਂ ਵੀ ਉਹਨਾਂ ਦੀ ਜੋ ਵੀ ਸਮਰੱਥਾ ਹੈ, ਉਸ ਦੇ ਮੁਤਾਬਕ ਉਹ ਆਪਣਾ ਆਪਣਾ ਯੋਗਦਾਨ ਪਾਉਂਦੇ ਆ ਇੱਥੇ ਜੀ।
ਸੰਗਤਾਂ 'ਚ ਕਿੱਦਾਂ ਦਾ ਉਤਸ਼ਾਹ ਰਹਿੰਦਾ ਹੈ?
ਸੰਗਤਾਂ ਦੇ ਬਹੁਤ ਉਤਸ਼ਾਹ ਜੀ। ਸੰਗਤਾਂ ਤੇ ਛੇ ਛੇ ਮਹੀਨੇ ਪਹਿਲਾਂ ਪੁੱਛਣ ਲੱਗ ਪੈਂਦੇ ਕਿ ਕਦੋਂ ਭੰਡਾਰਾ ਆ ਰਿਹਾ ਜੀ, ਕਦੋਂ ਮੇਲਾ ਆ ਰਿਹਾ ਜੀ।
ਉਹ ਕਿਹੋ ਜਿਹੇ ਪ੍ਰਬੰਧ ਕੀਤੇ ਜਾਂਦੇ ਸੰਗਤਾਂ ਵਾਸਤੇ?
ਸੰਗਤਾਂ ਦੇ ਖਾਣੇ ਪੀਣੇ ਦੇ ਪ੍ਰਬੰਧ ਤੋਂ ਇਲਾਵਾ ਤੇ ਤੁਹਾਨੂੰ ਪਤਾ ਤੁਸੀਂ ਦੇਖ ਲਿਆ ਕਿ ਘੰਟੇ ਘੰਟੇ ਬਾਅਦ ਇੱਥੇ ਹਰ ਚੀਜ਼ ਜਿਹੜੀ ਬਦਲ ਰਹੀ ਆ, ਕੋਈ ਨਾ ਕੋਈ ਨਵੀਂ ਤੋਂ ਨਵੀਂ ਵੈਰਾਈਟੀ ਜਿਹੜੀ ਆ ਰਹੀ ਆ। ਔਰ ਸੰਗਤਾਂ ਦੇ ਠਹਿਰਨ ਵਾਸਤੇ ਜਿਹੜਾ ਵਾ, ਪਹਿਲਾਂ ਤਾਂ ਸਾਡੇ ਕੋਲ ਬਿਲਡਿੰਗ ਨਹੀਂ ਸੀ ਹੈਗੀ, ਫਿਰ ਵੀ ਅਸੀਂ ਵਾਟਰਪ੍ਰੂਫ ਟੈਂਟ ਦਾ ਪ੍ਰਬੰਧ ਕਰਕੇ ਅਗਲੇ ਪਾਸੇ ਅਸੀਂ ਖਾਣੇ ਦਾ ਪ੍ਰਬੰਧ ਕਰਦੇ ਸੀ ਔਰ ਪਿਛਲੇ ਪਾਸੇ ਉਹਨਾਂ ਦੇ ਰਹਿਣ ਦਾ, ਸੌਣ ਦਾ ਪ੍ਰਬੰਧ ਕਰਦੇ ਸੀ। ਹੁਣ ਤੇ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਬਹੁਤ ਵੱਡੇ ਹਾਲ ਬਣ ਗਿਆ। ਪਿਛਲਾ ਹਾਲ ਤੁਸੀਂ ਦੇਖਿਆ ਹੋਣਾ, ਉਹ ਸਾਰਾ ਹਾਲ ਜੋ ਲੋਕਾਂ ਦੇ ਸੌਣ ਵਾਸਤੇ ਪੱਖੇ ਲੱਗੇ, ਗੱਦੇ ਲੱਗੇ ਆ ਔਰ ਲੋਕਾਂ ਦੇ ਆਰਾਮ ਕਰਨ ਵਾਸਤੇ ਰਾਤ ਨੂੰ ਸੈਂਕੜਿਆਂ ਦੇ ਹਿਸਾਬ ਨਾਲ ਲੋਕ ਆ ਕੇ ਇੱਥੇ ਆਰਾਮ ਕਰਦੇ, ਸੌਂਦੇ ਆ।
ਇਹ ਸ਼ੇਰਾਂ ਵਾਲੀ ਦਾ
ਬੋਲ ਸਾਚੇ ਦਰਬਾਰ ਕੀ ਜੈ।
ਇਹ ਜੀ ਸ- ਪੈਂਤੀ ਮਾਹ ਪੈਂਤੀ ਸਾਲ ਸਾਲਾਨਾ ਜਾਗਰ ਜਾਗਰਣ ਸਾਡਾ ਤੀਹ ਤਰੀਕ ਕੱਲ੍ਹ ਨੂੰ ਹੋ ਰਿਹਾ, ਜਿਹਦੇ ਵਿੱਚ ਸਾਡੇ ਭੁਲੱਥ ਦੇ ਇਲਾਕੇ ਦੀਆਂ ਸੰਗਤਾਂ ਔਰ ਸਾਰੇ ਅਲੋਹ ਸ਼ਹਿਰ ਦੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਹਨ ਔਰ ਜਗਰਾਤੇ ਦੀ ਮਹਾਂਮਾਈ ਦੇ ਦਰ ਦੀਆਂ ਭੇਟਾਂ ਦੀਆਂ ਖੁਸ਼ੀਆਂ ਪ੍ਰਾ- ਪ੍ਰਾਪਤ ਕਰ ਰਹੀਆਂ ਨੇ। ਔਰ ਨਾਲ ਦੀ ਨਾਲ ਜਾਗਰਣ ਵੀ ਚੱਲੇਗਾ, ਨਾਲ ਦੀ ਨਾਲ ਲਾ- ਲੰਗਰ ਵੀ ਚੱਲੇਗਾ। ਲੰਗਰ ਵਿੱਚ ਵੀ ਹੁੰਮ ਹੁਮਾ ਕੇ ਸੰਗਤਾਂ ਪਹੁੰਚਦੀਆਂ ਹਨ, ਖੁਸ਼ੀ ਖੁਸ਼ੀ ਆਪਣਾ ਖਾਣਾ ਖਾ ਕੇ ਬੈਠਦੀਆਂ ਹਨ। ਲੰਗਰ ਦੀ ਤਿਆਰੀ ਤਕਰੀਬਨ ਇੱਕ ਮਹੀਨਾ ਪਹਿਲਾਂ ਸ਼ੁਰੂ ਹੋ ਜਾਂਦੀ ਹੈ ਤੇ ਹਰੇਕ ਸੰਜਣ, ਹਰੇਕ ਅਹ, ਸੇਵਕ ਇਹੀ ਪੁੱਛਦਾ ਵੀ ਲੰਗਰ ਦਾ ਕਦੋਂ ਕਦੋਂ ਤਰੀਕ ਆ ਰਹੀ ਹੈ, ਕਦੋਂ ਦਾ ਜਾਗਰਣ ਆ ਰਿਹਾ। ਇਸ ਜਾਗਰਣ ਵਿੱਚ ਇੱਕ ਪੰਜਾਬ ਦੀਆਂ ਮਸ਼ਹੂਰ ਪਾਰਟੀਆਂ ਲਵਸ਼ ਅੰਮ੍ਰਿਤਸਰ ਵਾਲੇ, ਅਨੁਰਾਗ ਸ਼ਰਮਾ ਜੀ ਚੰਡੀਗੜ੍ਹ ਵਾਲੇ, ਭਗਤ ਜੀ ਸਤੀਸ਼ ਕੁਮਾਰ ਜੀ ਹੁਸ਼ਿਆਰਪੁਰ ਵਾਲੇ, ਉਹ ਮਹਾਂਮਾਈ ਦਾ ਗੁਣਗਾਨ ਕਰਨਗੇ ਅਤੇ ਸੰਗਤਾਂ ਨੂੰ ਸ- ਸਾਰਿਆਂ ਨੂੰ ਨਿਹਾਲ ਕਰਨਗੇ। ਜਗਾਰਾ ਇੱਥੇ
ਇਹ ਭੰਡਾਰਾ ਭੰਡਾਰਾ ਕਿੰਨੀ ਤਰੀਕ ਤੱਕ ਇਹ ਚੱਲਣਾ ਇਹ?
ਇਹ ਭੰਡਾਰਾ ਸਾਡਾ ਜੀ ਪੱਚੀ ਤਰੀਕ ਤੋਂ ਲੈ ਕੇ, ਪੱਚੀ ਸੱਤ ਤੋਂ ਲੈ ਕੇ ਇੱਕ ਅੱਠ ਤੱਕ ਹੈ। ਅਸ਼ਟਮੀ।
ਇਹਨਾਂ ਸੰਗਤਾਂ ਦਾ ਸਹਿਯੋਗ ਹੈ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਸੰਗਤਾਂ ਦਾ ਸ- ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੋ ਰਿਹਾ ਜੀ। ਸੰਗਤਾਂ ਵਧਾਈ ਦੇ ਪਾਤਰ ਹਨ। ਮਹਾਂਮਾਈ ਦੀ ਕਿਰਪਾ ਹੈ ਸਾਰਿਆਂ ਦੇ ਜੈਕਾਰਾ।
ਚਿੰਤਪੁਰਨੀ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ। ਦੇਖੋ ਜੀ, ਇਹ ਲੰਗਰ ਪਿਛਲੇ ਪੈਂਤੀ ਸਾਲਾਂ ਤੋਂ ਚੱਲਦਾ ਆ ਰਿਹਾ। ਸਾਡੇ ਮਾਨਯੋਗ ਸ਼੍ਰੀ ਅਸ਼ੋਕ ਕੁਮਾਰ ਜੀ, ਵਿਪਨ ਕੁਮਾਰ ਜੀ ਖਸਨ ਤੋਂ, ਬਾਕੀ ਸਾਡੀਆਂ ਹੋਰ ਸੰਗਤਾਂ ਜਿਹੜੀਆਂ ਸਾਡੇ ਨਾਲ ਸ਼ੁਰੂ ਤੋਂ ਹੀ ਜੁੜੀਆਂ ਨੇ ਇਸ ਮੇਲੇ ਦੇ ਨਾਲ, ਮਹਾਮਾਈ ਦੇ ਨਾਲ, ਉਹ ਹਰ ਸਾਲ ਭਰਵਾਂ ਹੁੰਗਾਰਾ ਦਿੰਦੀਆਂ ਨੇ ਸਾਰਿਆਂ ਨੂੰ ਤੇ ਉਹਨਾਂ ਦੀਆਂ ਕੋਸ਼ਿਸ਼ਾਂ ਦੇ ਨਾਲ ਹੀ ਇਹ ਜਿਹੜਾ ਮੇਲਾ ਉਹ ਲਗਾਇਆ ਜਾਂਦਾ। ਸਪੈਸ਼ਲੀ ਸਾਡੀ ਸਾਰੀ ਕਮੇਟੀ ਜੈ ਮਾਤਾ ਚਿੰਤਪੁਰਨੀ ਲੰਗਰ ਕਮੇਟੀ ਖਸਨ ਭੁਲੱਥ, ਜਿਨ੍ਹਾਂ ਦਾ ਸਾਡੀ ਸਾਰੀ ਕਮੇਟੀ ਦਾ ਮੈਂ ਜੇ ਨਾਮ ਲਵਾਂ ਤੇ ਮੇਰੇ ਕੋਲ ਨਾਮ ਥੋੜੇ ਹੋਣਗੇ। ਮੈਂ ਸਾਰਿਆਂ ਦਾ ਤਹਿ ਦਿਲੋਂ ਤੋਂ ਧੰਨਵਾਦ ਕਰਦਾ ਕਿ ਸਾਡੀ ਹਰ ਕਮੇਟੀ ਦਾ ਇੱਕ ਛੋਟੇ ਤੋਂ ਲੈ ਕੇ ਵੱਡਾ ਮੈਂਬਰ ਤੱਕ ਸਾਰੇ ਜਿਹੜੇ ਆ ਇਹਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਪਾਉਂਦੇ ਆ ਤੇ ਸਾਡੇ ਮੋਢੇ ਨਾਲ ਮੋਢਾ ਦੇ ਲਾ ਕੇ ਚੱਲਦੇ ਆ, ਜਿਹੜਾ ਕਿ ਇਸ ਭੰਡਾਰੇ ਨੂੰ ਹਰ ਸਾਲ ਹੀ ਬੈਟਰ ਤੋਂ ਬੈਟਰ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਸਾਡੀ ਰਹਿੰਦੀ ਆ।
ਅੱਗੇ ਕੀ ਤੁਹਾਡਾ ਮਤਲਬ ਪਲਾਨ ਹੈਗਾ ਕਿ ਇਹਨੂੰ ਹੋਰ ਵਧਾਉਣ ਵਾਸਤੇ ਜਿੱਦਾਂ?
ਹਾਂਜੀ ਹਾਂਜੀ ਬਿਲਕੁਲ ਜੀ, ਸਾਡੇ ਇਨ ਫਿਊਚਰ ਪਲਾਨਸ ਜਿਹੜੇ ਨੇ ਇਨ ਪਲੇਸ ਨੇ ਕਿ ਅਸੀਂ ਇਹਨੂੰ ਇਸ ਤਰ੍ਹਾਂ ਕਰਾਂਗੇ, ਇਸ ਤਰ੍ਹਾਂ ਕਰਾਂਗੇ। ਅਸੀਂ ਆਹ ਚੀਜ਼ਾਂ ਜਿਹੜੀਆਂ ਸਾਡੀਆਂ ਕੋਈ ਅਸੀਂ ਸੰਗਤਾਂ ਨੂੰ ਵੀ ਅਪੀਲ ਕਰਦੇ ਹਾਂ, ਜੇ ਉਹਨਾਂ ਨੂੰ ਲੱਗਦਾ ਕਿ ਅਸੀਂ ਇਹਦੇ ਵਿੱਚ ਕੁਝ ਵੀ ਬੈਟਰ ਕਰ ਸਕਦੇ ਹਾਂ, ਉਹ ਸਾਡੇ ਨਾਲ, ਸਾਡੀ ਟੀਮ ਨਾਲ, ਕਿਸੇ ਵੀ ਬੰਦੇ ਨਾਲ ਸੰਪਰਕ ਕਰਕੇ ਸਾਨੂੰ ਦੱਸ ਸਕਦੇ ਆ ਕਿ ਯਾਰ ਇਦਾਂ ਕਰਨਾ ਚਾਹੀਦਾ, ਕਿਉਂਕਿ ਇਹ ਭੰਡਾਰਾ ਕਿਸੇ ਇੱਕ ਦਾ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਹੈਗਾ, ਇਹ ਸਾਰਿਆਂ ਦਾ ਜੀ ਤੇ ਸਾਰਿਆਂ ਦੇ ਸਹਿਯੋਗ ਨਾਲ ਹੀ ਚੱਲਦਾ। ਤੇ ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਵੀ ਕਰਦੇ ਹਾਂ, ਫਿਰ ਦੁਬਾਰਾ ਅਪੀਲ ਕਰਦੇ ਹਾਂ, ਜਿੱਦਾਂ ਸਾਡੇ ਮਾਸਟਰ ਜੀ ਨੇ, ਸਾਡੇ ਖੁੱਲਰ ਸਾਹਿਬ ਨੇ ਹੁਣੇ ਅਪੀਲ ਕੀਤੀ ਕਿ ਕੱਲ ਨੂੰ, ਅੱਜ ਅ, ਤਰੀਕ ਹੈਗੀ ਹੈ ਜੀ ਉਨੱਤੀ, ਕੱਲ ਤੀਹ ਤਰੀਕ ਹੈ। ਤੀਹ ਤਰੀਕ ਨੂੰ ਬਹੁਤ ਵੱਡਾ ਵਿਸ਼ਾਲ ਜਾਗਰਣ ਹੁੰਦਾ ਜੀ ਇੱਥੇ, ਤੇ ਜਿਹਦੇ 'ਚ ਸਾਡੇ ਅੰਮ੍ਰਿਤਸਰ ਤੋਂ ਲਵਿਸ਼ ਲਵ ਜੀ ਅ, ਆ ਰਹੇ ਨੇ। ਉਹਨਾਂ ਨੂੰ ਸੁਣਨ ਵਾਸਤੇ ਹੀ ਅਪੀਲ ਕਰਦੇ ਹਾਂ ਕਿ ਸਾਰੇ ਆਓ ਤੇ ਮਹਾਮਾਈ ਦਾ ਗੁਣਗਾਨ ਕਰੋ ਤੇ ਮਹਾਮਾਈ ਦੇ ਚਰਨਾਂ ਦੇ ਨਾਲ ਜੁੜੋ।